ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਿੱਧੂ ਮੂਸੇਵਾਲੇ ਦੇ ਦੁਬਾਰਾ ਇਸ ਧਰਤੀ ਤੇ ਜਨਮ ਲੈਣ ਦੀਆਂ ਜੀ। ਤੇ ਚਾਹੇ ਉਹ ਛੋਟੇ ਆਪਣੇ ਭਰਾ ਦੇ ਰੂਪ 'ਚ ਆਇਆ ਜੀ, ਪਰ ਅਸੀਂ ਉਹਨੂੰ ਅੱਜ ਸਿੱਧੂ ਮੂਸੇਵਾਲਾ ਹੀ ਮੰਨਦੇ ਹਾਂ ਜੀ। ਤੇ ਉਹਦੇ ਪੇਰੈਂਟਸ ਨੂੰ, ਮੇਰੇ ਚਾਹਣ ਵਾਲਿਆਂ ਨੂੰ, ਜਿਹੜੇ ਮੇਰੇ ਵਿਊਵਰਸ ਨੇ, ਮੈਂ ਸਪੈਸ਼ਲੀ ਉਹਨਾਂ ਨੂੰ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਮੇਰੀ ਪਿਛਲੀ ਵੀਡੀਓ ਨੂੰ ਉੱਥੇ ਤੱਕ ਪਹੁੰਚਾਇਆ ਜੀ। ਤੇ ਮੈਂ ਪਿੱਛੇ 1 ਸਾਲ ਪਹਿਲਾਂ ਵੀਡੀਓ ਪਾਈ ਸੀਗੀ ਕਿ ਉਹਨਾਂ ਨੂੰ ਇੱਕ ਚਾਂਸ ਇਹ ਦੇਖਣਾ ਚਾਹੀਦਾ ਹੈ ਜੀ, ਚਾਹੇ IVF ਦੇ ਜ਼ਰੀਏ, ਚਾਹੇ ਕਿਸੇ ਵੀ ਤਰੀਕੇ ਨਾਲ ਉਹ ਸਾਡੇ ਵਿਚਕਾਰ ਤੁਸੀਂ ਲਿਆ ਸਕਦੇ ਹੋ ਜੀ। ਤੇ ਉਹ ਪ੍ਰਮਾਤਮਾ ਨੇ ਸੁਭਾਗੀ ਘੜੀ ਲਿਆਂਦੀ ਹੈ ਜੀ। ਉਸ ਪ੍ਰਮਾਤਮਾ ਦੇ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਮੈਂ ਅਰਦਾਸ ਕੀਤੀ ਸੀਗੀ। ਮੈਂ ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦਾ ਵੀ ਉਹ ਅਰਦਾਸ ਸਾਡੀ ਕਬੂਲ ਹੋਈ ਜੀ। ਸ਼ੁਕਰ ਹੈ ਉਸ ਦਾਤੇ ਦੇ ਘਰ ਨੂੰ। ਤੇ ਮੈਂ ਸਿੱਧੂ ਮੂਸੇਵਾਲੇ ਨੂੰ ਬਹੁਤ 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 ਮੁਬਾਰਕਾਂ ਦਿੰਦੀ ਹਾਂ ਜੀ ਕਿ ਤੁਸੀਂ ਪਰਮਾਤਮਾ ਸਾਡੇ ਵਿਚਕਾਰ ਇੱਕ ਵਾਰ ਸਿੱਧੂ ਮੂਸੇਵਾਲੇ ਨੂੰ ਤੁਸੀਂ ਦੁਬਾਰਾ ਤੋਂ ਤੁਸੀਂ ਭੇਜਿਆ ਜੀ, ਇਸ ਦਾ ਲਈ ਬਹੁਤ ਬਹੁਤ ਧੰਨਵਾਦ ਜੀ। ਸਪੈਸ਼ਲੀ ਮੈਂ ਉਹਦੇ ਪੇਰੈਂਟਸ ਨੂੰ ਕਹੂੰਗੀ ਜੀ, ਐਡਾ ਵੱਡਾ ਫੈਸਲਾ ਜ਼ਿੰਦਗੀ ਦੇ ਵਿੱਚ ਦੁਬਾਰਾ ਤੋਂ ਲੈਣਾ ਜੀ, 30 ਸਾਲ ਪਿੱਛੇ ਜਾਣਾ ਤੇ ਬਹੁਤ ਬੜਾ ਸੀਗਾ ਜੀ ਇਹ ਫੈਸਲਾ। ਤੇ ਪਰਮਾਤਮਾ ਉਹਨਾਂ ਦੀ ਦੇਹ ਨੂੰ ਤੰਦਰੁਸਤ ਬਖਸ਼ੇ ਜੀ, ਤੇ ਉਹਦੇ ਆਉਣ ਵਾਲਾ ਜਿਹੜਾ ਬੱਚਾ ਹੈ ਜੀ, ਆਇਆ ਹੈ ਜੀ ਇਸ ਦੁਨੀਆ ਤੇ, ਉਹਨੂੰ ਲੰਬੀ ਉਮਰ ਬਖਸ਼ੇ ਜੀ। ਤੇ ਇਹ ਵੀ ਆਪਣੇ ਭਰਾ ਦੀ ਤਰ੍ਹਾਂ ਹੀ ਆਪਣੇ ਪੇਰੈਂਟਸ ਦਾ ਤੇ ਆਪਣਾ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰੇ। ਤੇ ਮੈਂ ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜੀ ਕਿ ਪਰਮਾਤਮਾ ਤੂੰ, ਇੰਨੀਆਂ ਦੁਨੀਆ ਨੇ ਸਾਰਿਆਂ ਨੇ ਦੁਆਵਾਂ ਕੀਤੀਆਂ ਜੀ, ਤੁਸੀਂ ਉਹਨਾਂ ਦੀ ਕਬੂਲ ਕੀਤੀਆਂ, ਜੋ ਨਾਮੁਮਕਿਨ ਸੀ ਤੇ ਮੁਮਕਿਨ ਹੋਇਆ ਹੈ ਜੀ। ਤੇ ਪਰਮਾਤਮਾ ਦੇ ਘਰ ਦਾ ਲੱਖ ਲੱਖ ਸ਼ੁਕਰ ਹੈ ਜੀ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਜੀ। ਤੇ ਅੱਜ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਕੇ ਆਏ, ਮੈਂ ਉੱਥੇ ਵੀ ਬੇਨਤੀ ਕੀਤੀ, ਮਾਲਕਾ ਸ਼ੁਕਰ ਹੈ ਦਾਤਿਆ, ਤੁਸੀਂ ਸਾਡੀ ਇਹ ਬੇਨਤੀ ਤੁਸੀਂ ਕਬੂਲ ਕਰੀ। ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਆਏ ਜੀ ਅਸੀਂ। ਤੇ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲੋਕਾਂ ਨਾਲ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।